ਕੀ ਹੋ ਗਿਆ ਤੈਨੂੰ? ਇੰਨੇ ਨਜ਼ਾਰੇ ਆ ਰਹੇ ਸੀ।
ਮੇਰੀ ਗੱਲ ਤਾਂ ਸੁਣੋ ਜੀ ਤੁਸੀਂ।
ਹਾਂ ਦੱਸ।
ਓਹੋ, ਤੁਸੀਂ ਤਾਂ ਐਵੇਂ ਗੁੱਸਾ ਕਰੀ ਜਾਂਦੇ ਹੋ। ਮੇਰੇ ਭਤੀਜੇ ਦਾ ਵਿਆਹ ਹੈ।
ਅੱਛਾ, ਆ ਕਿਹਨੇ ਗਿੱਲ ਦੇਖ ਲਈ ਤੁਹਾਡੇ ਖਾਨਦਾਨ 'ਚ?
ਬਾਹਲੇ ਮਖੌਲ ਕਰਨ ਦੀ ਲੋੜ ਨਹੀਂ। ਹਾਂ, ਰੁਪਈਆ 5000 ਕੱਢ।
ਹੈਂ, 5000?
ਫੇਰ ਵੀ ਮੇਰੇ ਪੇਕਿਆਂ 'ਚ ਵਿਆਹ ਹੈ, ਮੇਰੇ ਚਾਚੇ ਤਾਇਆਂ ਦੀਆਂ ਕੁੜੀਆਂ ਸਾਰੀਆਂ ਆਉਣਗੀਆਂ, ਮੇਰੀ ਉਹਨਾਂ 'ਚ ਸਾਰਿਆਂ ਤੋਂ ਵੱਖਰੀ ਟੌਰ ਚਾਹੀਦੀ ਹੈ। ਫੇਰ ਵੀ ਮੈਂ ਸਰਦਾਰਾਂ ਦੇ ਵਿਆਹੀ ਹੋਈਆਂ।
ਹੈਂ, ਇੰਨੇ ਪੈਸੇ? ਵਿਆਹ ਤੇਰੇ ਭਤੀਜੇ ਦਾ ਇੱਕ ਤੇਰਾ? ਨਾ ਹਜ਼ਾਰ 'ਚ ਤਾਂ ਮੇਰਾ ਵਿਆਹ ਹੋ ਗਿਆ ਸੀ।
20 ਸਾਲ ਹੋ ਗਏ ਗੱਲਾਂ ਨੂੰ, ਨਾਲੇ ਕੀ ਸਵਾਹ ਵਿਆਹ ਹੋਇਆ ਸੀ ਆਪਣਾ। ਮੇਰੀ ਸੱਸ ਤੇ ਨਣਦਾਂ ਨੇ ਸੜੇ ਪਲੇ ਸੂਟ ਲਏ ਤੇ ਸੜੀਆਂ ਪਲੀਆਂ ਟੂਮਾਂ। ਹਾਂ, ਨਾਲੇ ਅੱਜ ਤੈਨੂੰ ਪਤਾ ਚੀਜ਼ਾਂ ਦੇ ਭਾਅ ਅਸਮਾਨਾਂ ਨੂੰ ਚੜੇ ਪਏ ਨੇ।
ਹਾਏ ਓਏ ਰੱਬਾ, ਇਹ ਮਹਿੰਗਾਈ ਮੇਰੇ ਵਾਸਤੇ ਵਧਣੀ ਸੀ। ਡਾਰਲਿੰਗ, ਘੱਟ ਨਾਲ ਨਹੀਂ ਸਰਦਾ।
ਘੱਟ ਨਾਲ ਤਾਂ ਸਰ ਜਾਂਦਾ, ਨਾਲ ਠੁੱਕ ਤਾਂ ਰਿੰਕੂ ਦੇ ਪਾਪਾ ਜੀ ਤੁਹਾਡੀ ਬਣਨੀ ਹੈ ਵੀ ਕਿੰਨੇ ਵੱਡੇ ਸਰਦਾਰਾਂ ਦੇ ਵਿਆਹੀ ਹੋਈ ਹੈ ਭੂਆ। ਕੱਪੜਿਆਂ ਨੂੰ ਦੇਖ ਕੇ ਪਤਾ ਲੱਗਦਾ ਅੱਜ ਕੱਲ ਵੀ ਸਰਦਾਰ ਨੇ। ਨਾਲੇ ਮੇਰੇ ਭਤੀਜੇ ਦੇ ਨਾਨਕੇ ਦੇਖ ਦੇਖ ਮੱਚਣਗੇ।
ਨਹੀਂ ਆਪਦੀ ਠੁੱਕ 'ਚ ਮੈਨੂੰ ਨਾ ਨੰਗ ਕਰਦੀ ਤੂੰ।
ਜਿੱਦੇ ਮੇਰੇ ਪੇਕਿਆਂ ਦਾ ਕੋਈ ਖਰਚਾ ਹੋਵੇ ਨਾ, ਉਹਦੇ ਤੁਸੀਂ ਉਹਦੀ ਨੰਗ ਹੋ ਜਾਂਦੇ ਹੋ। ਊਆਂ ਦਾਰੂਆਂ ਪੀਣ ਨੂੰ ਤੁਹਾਡੇ ਕੋਲ ਬਥੇਰੇ ਪੈਸੇ ਆ ਜਾਂਦੇ ਨੇ।
ਚੰਗਾ, ਮੈਂ ਬਾਜ਼ਾਰ ਜਾ ਕੇ ਆਉਣਾ, ਫਿਰ ਸੋਚਦਾ।
ਵੀ ਅੱਜ ਮੇਰੇ ਪੇਕਿਆਂ ਚਿੱਠੀ ਆਈ ਐ, ਵੱਡੇ ਵੀਰੇ ਦੀ ਕੁੜਮਾਈ ਐ। ਨੀ ਜੈ ਕਰਮ ਤਾਂ ਆਹ ਕਿਹਦਾ ਆ ਗਿਆ? ਇਹ ਤਾਂ ਬਾਈ ਆ।
ਹੈਲੋ,
ਹੈਲੋ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤੈਂ ਆਪਦੀ ਭੈਣ ਨੂੰ ਅੱਜ ਕਿਵੇਂ ਯਾਦ ਕਰ ਲਿਆ?
ਹੋਰ ਭਾਈ ਠੀਕ ਠਾਕ ਹੋ? ਨਾਲੇ ਉਹ ਵਿਆਹ ਦਾ ਕਾਰਡ ਮਿਲ ਗਿਆ ਤੁਹਾਨੂੰ?
ਹਾਂ ਮਿਲ ਗਿਆ, ਸਾਡੇ ਤਾਂ ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਆਉਣ ਦੀਆਂ।
ਅੱਛਾ ਭਾਈ ਅੱਛਾ। ਉਹ ਮਾੜਾ ਜਿਹਾ ਨਾ ਕੀ ਹੈਗਾ, ਇੱਕ ਕਰੋਨਾ ਕਰਕੇ ਆਪਾਂ ਨੇ ਇਕੱਠ ਬਹੁਤ ਘੱਟ ਰੱਖਿਆ, ਵੀ 50 ਕੁ ਬੰਦਿਆਂ ਦੇ ਇਕੱਠ ਰੱਖਿਆ ਗਾ।
ਅੱਛਾ ਵੀਰੇ, ਇਕੱਠ ਨਹੀਂ ਕਰਦੇ? ਚੱਲ ਊਂ ਤਾਂ ਇਹ ਵੀ ਵਧੀਆ, ਨਾਲੇ ਥੋੜਾ ਖਰਚਾ ਬਚੂ, ਨਾਲੇ ਕੁੜੀਆਂ ਦਾ ਖਰਚਾ ਬਚੂਗਾ। ਹਾਂ
ਇੱਕ ਧਿਆਨ ਰੱਖਿਓ ਵੀ ਜ਼ਿਆਦਾ ਪ੍ਰਾਹੁਣੇ ਦਾ ਖਰਚਾ ਨਾ ਕਰਾਇਓ, ਸਿੰਪਲ ਆਪਣਾ ਵਿਆਹ ਗਾ ਨਾ, ਤੁਸੀਂ ਆਪਣਾ ਸਿੰਪਲ ਵਿਆਹ ਦੀ ਤਿਆਰੀ ਕਰਕੇ ਆਇਓ।
ਹਾਂ ਵੀਰੇ, ਇਹ ਤਾਂ ਗੱਲ ਛੱਡ ਤੂੰ, ਮੈਂ ਚੰਗਾ ਨਹੀਂ ਬਾਹਲਾ ਖਰਚਾ ਕਰਾਉਂਦੀ। ਤੁਸੀਂ ਮੈਨੂੰ ਐਂ ਦੱਸੋ, ਆਪਣੇ ਵਿਆਹ 'ਚ ਸਟੂਡੀਓ ਕਿਹੜਾ ਕੀਤਾ?
ਸਟੂਡੀਓ ਦਾ ਭਾਈ ਸਾਡੇ ਸੰਗਰੂਰ ਦੇ ਵਿੱਚ ਇੱਕ ਹੀ ਹਿੱਟ ਸਟੂਡੀਓ ਹੈਗਾ, ਭਾਗੀ ਸਟੂਡੀਓ, ਉਹੀ ਕਰਿਆ ਮੈਂ ਤਾਂ।
ਮੈਂ ਉਹੀ ਕਹਿਣ ਲੱਗੀ ਸੀ, ਸਾਡੇ ਵੀ ਆਲੇ ਦੁਆਲੇ ਪਿੰਡਾਂ 'ਚ ਉਹੀ ਮਸ਼ਹੂਰ ਐ।
ਹਾਂ ਭਾਈ, ਇਹ ਤਾਂ ਕਹਿਣ ਦੀ ਲੋੜ ਨਹੀਂ, ਆਪਣੇ ਤਾਂ ਸਾਰੇ ਪਿੰਡਾਂ ਦੇ ਲਾਗੇ ਜਿੰਨੇ ਵੀ ਹੈਗੇ ਨੇ ਸਾਰੇ ਭਾਗੀ ਸਟੂਡੀਓ ਤੋਂ ਹੀ ਕੰਮ ਕਰਾਉਂਦੇ ਨੇ।
ਚੰਗਾ ਵੀਰੇ, ਨਾਲੇ ਤੂੰ ਉਹਨੂੰ ਐਂ ਕਹੀਂ ਵਧੀਆ ਕੈਮਰੇ ਲਾਈ ਤੇ ਨਾਲੇ ਉਹ ਜਿਹੜਾ ਉੱਤੇ ਜੇ ਉੱਡਦਾ ਫਿਰਦਾ ਹੁੰਦਾ ਜਹਾਜ਼ ਜਾ ਵੀ ਲਾ ਦੇਵੇ। ਹਾਂ, ਵਧੀਆ ਲੱਗਦਾ ਉਹ, ਬਲਾਈ ਸੋਹਣਾ ਲੱਗਦਾ। ਨਾਲ ਪੁੱਤਰ ਜੇ ਗਰਮੀ ਹੋਵੇ ਹਵਾ ਵੀ ਦੇ ਦਿੰਦਾ ਚੱਲ ਮਾੜੀ ਮੋਟੀ। ਚੰਗਾ ਵੀਰੇ, ਤੂੰ ਤਾਂ ਆਪਦੀ ਜਗ੍ਹਾ ਸਹੀ ਐ, ਕਿਉਂ ਖਰਚਾ ਕਿਉਂ ਨਾ ਕਰਵਾਵਾਂ, ਮਸਾਂ ਤਾਂ ਡਿੱਕੇ ਆਇਆ। ਮੈਂ ਤਾਂ ਇਹਦੇ ਪੂਰੇ ਪੈਸੇ ਲਵਾਉਂਗੀ, ਮੈਂ ਤਾਂ ਹਰੇਕ ਚੀਜ਼ ਲਾਉਂਗੀ ਹੁਣ ਪੂਰੀ। ਮਸਾਂ ਤਾਂ ਡਿੱਕੇ ਆਇਆ, ਇਹ ਰੋਜ਼-ਰੋਜ਼ ਕਿੱਥੇ ਖਰਚਾ ਕਰਦਾ। ਨਾਲੇ ਮੈਂ ਤਾਂ ਸਾਰੇ ਪੁਰਾਣੇ ਸੂਟ ਕੱਢ ਦੇਣੇ ਨੇ, ਹੁਣ ਇਹ ਤੋਂ 4-5 ਸੂਟ ਨਵੇਂ-ਨਵੇਂ ਲੈਣੇ ਨੇ। ਹਾਂ, ਆ ਗਏ ਤੁਸੀਂ? ਇਹ ਕੀ ਸੋਚੀ ਜਾਂਦੇ ਬੁੱਤ ਬਣਿਆ?
ਨਾ ਹੁਣ ਮੈਂ ਤੇਰੇ ਵਾਸਤੇ ਕਿਹੜੀ ਬੈਂਕ 'ਚ ਡਾਕਾ ਮਾਰ ਲਾਂ? ਪੰਜਾਬ ਨੈਸ਼ਨਲ 'ਚ ਜਾਵਾਂ ਕਿ PNB 'ਚ ਜਾਵਾਂ?
ਬੈਂਕਾਂ ਕਾਹਤੋਂ ਲੁੱਟੋਗੇ? ਆ ਜਿਹੜੀ ਆਏ ਮਹੀਨੇ ATM ਚ ਕਢਾ ਕੇ ਲਿਆਉਂਦੇ ਹੋ, ਇਹ ਚੋਂ ਦਿਓ, ਬਥੇਰੇ ਪੈਸੇ ਨੇ ਤੁਹਾਡੇ ਕੋਲ, ਕੀ ਨਾਲ ਜਾਣਗੇ ਪੈਸੇ? ਹਾਂ, ਜੇ ਆਪਦੀ ਤੀਵੀਂ ਤੇ ਆਪਦੇ ਜਵਾਕਾਂ ਤੇ ਨਾ ਲਾਏ, ਕੀ ਕਰਨੇ ਨੇ ਪੈਸੇ? ਪੈਸੇ ਕੱਢੋ ਪੈਸੇ। ਹਾਂ ਗਾਂ
ਨਾ ਹੁਣ ATM 'ਚ ਕੀ ਰਹਿ ਗਿਆ? ਉਹਦਾ ਮਹੀਨੇ ਦੀ ਮਹੀਨੇ ਖਰਚੇ ਜਾਂਦੇ ਨੇ ਸਾਰੇ ਪੈਸੇ।
ਤੂੰ ਤਾਂ ਐਵੇਂ ਉਹ ਕਰੀ ਜਾਂਦੇ। ਨਾਲੇ ਗੱਲ ਸੁਣ,
ਹਾਂ ਦੱਸ।
ਫੁੱਫੜਾਂ ਦੀ ਮਿਲਣੀ ਹੋਊਗੀ।
ਅੱਛਾ, ਮੇਰੀ ਮਿਲਣੀ ਹੋਊਗੀ?
ਹਾਂ,
ਨਾ ਮੇਰੀ ਮਿਲਣੀ ਕਰਾਊਗਾ ਤੇਰਾ ਭਾਈ ਮੇਰੀ ਮਿਲਣੀ? ਪਿਛਲੀ ਵਾਰੀ ਤਾਂ ਕੰਬਲ ਨਾਲ ਹੀ ਸਾਰਤਾ ਸੀ।
ਪਿਛਲੀ ਵਾਰ ਦੀ ਗੱਲ ਛੱਡੋ, ਹੁਣ ਤਾਂ ਮੇਰਾ ਭਤੀਜਾ ਬੈਂਕ 'ਚ ਲੱਗਿਆ ਹੋਇਆ ਹੈ, ਤਾਂ ਨਾਲੇ ਪੂਰਾ ਵਧੀਆ ਵਿਆਹ ਕਰਨਗੇ, ਪੂਰਾ ਵੱਡਾ ਪੈਲਸ ਕਰਿਆ। ਹਾਂ, ਤੁਸੀਂ ਫਿਕਰ ਕਿਉਂ ਕਰਦੇ ਹੋ? ਫੁੱਫੜਾਂ ਦੀ ਛਾਂਪ ਪਊ ਤੈਨੂੰ, ਫੁੱਫੜਾਂ ਵਾਲੀ। ਹਾਂ, ਨਾਲੇ ਫਿਕਰ ਨਾ ਕਰ।
ਫੁੱਫੜ ਦੀ ਮਿਲਣੀ ਆ ਤਾਂ ਮੈਨੂੰ ਪਤਾ ਹੀ ਨਹੀਂ ਸੀ, ਮੈਂ ਤਾਂ ਭੁੱਲੇ ਗਿਆ। 50,000 ਰੁਪਏ ਦਾ ਤੋਲਾ ਹੈ। ਬੈਂਕ 'ਚ ਤਾਂ ਮੈਂ ਵੀ ਲੱਗਿਆ ਹੋਇਆ, 25,000 ਰੁਪਏ ਦੀ ਤਾਂ ਪਾਉਣਗੇ ਹੀ। ਇਹ ਤਾਂ ਸਕੀਮ ਵਧੀਆ, 5,000 ਰੁਪਇਆ ਲਾਓ, 25,000 ਕਮਾਓ। ਲੈ ਆ ਜਾ ਭਗਵਾਨ ਨੇ, ਆ ਲੈ ਜਾ 5,000 ਰੁਪਈਆ।
ਬੇਇੱਜ਼ਤੀ ਕਰਾ ਕੇ ਰੱਖਤੀ। ਕਹਿੰਦੀ ਛਾਂਪ ਪਵਾਉਂਗੀ। 5000 ਰੁਪਈਆ ਮੈਂ ਆਰਕੈਸਟਰਾਂ ਤੇ ਸਿੱਟਤਾ, 2000 ਰੁਪਈਆ ਮੈਥੋਂ ਬੇਟਰ ਲੈ ਗਿਆ। ਜਦ ਪਹਿਲਾਂ ਨਹੀਂ ਕੁਛ ਸਵਾਹ ਡਾਈ, ਪਹਿਲਾਂ ਕੰਬਲ ਨਾਲ ਸਾਰਤਾ, ਹੁਣ ਕਾਹਦੀ ਛਾਂਪ?
ਤੂੰ ਕਾਹ ਤੇ ਮੂੰਹ 'ਚ ਸਿੱਟੀ ਬੈਠਾ? ਇੰਨਾ ਵਧੀਆ ਵਿਆਹ ਕਰਿਆ, ਦਾਰੂ ਨਾਲ ਤੂੰ ਡੱਕਿਆ ਰਿਹਾ ਦੋਏ ਦਿਨ ਹੈ।
ਟੱਟੂ ਕਰਿਆ ਪਿਆ। ਜਿਹੜੀ ਛਾਂਪ ਕਿਹਾ ਸੀ ਉਹ ਕਿੱਥੇ ਐ?
ਅੱਛਾ, ਤੁਸੀਂ ਸਾਂਪ ਪਿੱਛੇ ਗੁੱਸੇ ਹੋ ਗਏ। ਸਾਂਪ ਦੀ ਗੱਲ ਹੈ ਭਲਾ, ਸਾਂਪਾਂ ਦਾ ਕੀ ਕਰਨਾ, ਪਿਆਰ ਚਾਹੀਦਾ ਬੰਦੇ ਦੇ।
ਬਣੀਆਂ ਪਿਆਰ ਦੀ। 5000 ਰੁਪਈਆ ਤਾਂ ਮੈਂ ਜਾਗੋ ਤੇ ਸਿੱਟਤਾ, 5000 ਰੁਪਈਆ ਮੈਂ ਆਰਕੈਸਟਰਾ ਤੇ ਸਿੱਟਤਾ, 2000 ਰੁਪਈਆ ਮੈਥੋਂ ਬਹਿਰੇ ਲੈ ਗਏ, 25-30 ਹਜ਼ਾਰ ਰੁਪਈਆ ਮੈਂ ਊਂ ਲਾਤਾ। ਲੈ ਕਹਿੰਦੀ ਮੇਰਾ ਭਤੀਜਾ ਬੈਂਕ 'ਚ ਲੱਗਿਆ, ਲਾਉਂਦਾ ਹੂੰ ਝਾੜੂ ਕਿਤੇ ਉਹ।
ਤੁਸੀਂ ਤਾਂ ਐਵੇਂ ਗੁੱਸਾ ਕਰੀ ਜਾਂਦੇ ਹੋ, ਪੈਸੇ ਪੂਸੇ ਤਾਂ ਲੱਗਦੇ ਹੀ ਰਹਿੰਦੇ।
ਲੈ ਪੈਸਿਆਂ ਦੀ ਗੱਲ ਸੁਣ ਲਾ, 150 ਦੇ ਤਾਂ ਮੈਂ ਕੇਲੇ ਲੈ ਗਿਆ, ਉਹੀ ਮੜਵਾ ਦਾਂਦੇ ਮੇਰੇ।
ਵੇ ਤੂੰ ਸਾਡੇ ਵਿਆਹ ਗਿਆ ਸੀ ਕਿ ਕੇਲੇ ਵੇਚਣ ਗਿਆ ਸੀ?
ਲੈ ਵਿਆਹ ਗਿਆ ਸੀ ਮੈਂ ਤੁਹਾਡੇ ਨੰਗਾਂ ਦੇ, ਉੱਥੇ ਚਾਰ ਟੋਟਰੂ ਸੇ ਸਾਰੇ।
ਬੂ, ਮੈਂ ਤਾਂ ਤੁਹਾਨੂੰ ਦੱਸਣਾ ਭੁੱਲ ਗਈ ਸੀ।
ਹੈਂ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਮੇਰੇ ਭਾਈ ਨੇ ਮੈਨੂੰ ਫੋਨ ਕਰਤਾ ਸੀ, ਕਰੋਨੇ ਕਰਕੇ ਸਾਦਾ ਵਿਆਹ ਕਰਨਾ ਸੀ।
ਹੈਂ, ਤੈਨੂੰ ਪਹਿਲਾਂ ਹੀ ਪਤਾ ਸੀ? ਮੇਰਾ ਤਾਂ ਕੰਘਾ ਕਰਾਤਾ। ਉਹ ਵੀਰੋ, ਤੀਵੀਆਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਨਹੀਂ ਤਾਂ ਮੇਰੇ ਵਾਂਗੂ ਨੰਗ ਹੋ ਜਾਓਗੇ।